City home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਵੱਡੇ ਨਿਰਮਾਤਾ ਤੇ ਨਿਰਦੇਸ਼ਕ ਰਾਮ ਗੋਪਾਲ ਵਰਮਾ ਦੇ ਖਿਲਾਫ ਮੁੰਬਈ ਕੋਰਟ ਨੇ 3 ਮਹੀਨੇ ਦੀ ਸਜ਼ਾ ਦਾ ਜੋ ਐਲਾਨ ਕੀਤਾ ਹੈ, ਉਹਦੇ ਤੇ ਤੁਹਾਨੂੰ ਰੌਸ਼ਨੀ ਪਾ ਦਿੰਦੇ ਹਾਂ ਕਿ ਰਾਮ ਗੋਪਾਲ ਵਰਮਾ ਇੱਕ ਬਹੁਤ ਵੱਡੇ ਨਿਰਦੇਸ਼ਕ ਨੇ। ਹਿੰਦੀ ਫਿਲਮ ਇੰਡਸਟਰੀ ਦੇ ਵਿੱਚ ਉਹਨਾਂ ਦੀ ਬਹੁਤ ਵੱਡੀਆਂ ਹਿੱਟ ਫਿਲਮਾਂ ਤੁਹਾਡੇ ਨਾਲ ਰੂਬਰੂ ਕੀਤੀਆਂ, ਜਿਹੜੀਆਂ ਤੁਸੀਂ ਜਾ ਕੇ ਵੱਡੀ ਸਕਰੀਨ ਦੇ ਉੱਤੇ ਜਾ ਕੇ ਆਪਣਾ ਮਨੋਰੰਜਨ ਕੀਤਾ ਫਿਲਮਾਂ ਦੇਖ ਕੇ, ਚਾਹੇ ਉਹ ਵੱਡੀਆਂ ਫਿਲਮਾਂ ਹੋਣ। ਕੰਪਨੀ ਦੇ ਨਾਂ ਤੇ ਸੱਤਿਆ ਫਿਲਮ ਬਹੁਤ ਹਿੱਟ ਫਿਲਮ ਦਿੱਤੀ ਉਹਨਾਂ ਵੱਲੋਂ। ਕਾਫੀ ਫਿਲਮਾਂ ਨੇ, ਭੂਤ ਹੋਵੇ ਜਾਂ ਸਟਾਰ ਕਾਸਟ ਜੋ ਐਡੀ ਵੱਡੀ ਆਪਣੀ ਫਿਲਮਾਂ ਦੇ ਵਿੱਚੋਂ ਰੱਖਦੇ ਨੇ। ਅਮਿਤਾਭ ਬੱਚਨ ਦੇ ਨਾਲ ਸਰਕਾਰ ਫਿਲਮ ਉਹਨਾਂ ਨੇ ਬਣਾਈ, ਬਹੁਤ ਹਿੱਟ ਫਿਲਮ ਗਈ। ਐਡੀ ਐਡੀਆਂ ਵੱਡੀਆਂ ਹਿੱਟ ਫਿਲਮਾਂ ਦੇਣ ਵਾਲੇ ਰਾਮ ਗੋਪਾਲ ਵਰਮਾ ਨੂੰ ਅੱਜ ਮੁੰਬਈ ਦੀ ਕੋਰਟ ਨੇ 3 ਮਹੀਨੇ ਦੀ ਜੇਲ੍ਹ ਦੇ ਜਾਣ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਜ਼ਿਕਰਯੋਗ ਗੱਲ ਹੈ ਕਿ ਇਹ ਜੋ ਮਾਮਲਾ ਸਾਰਾ ਸਾਹਮਣੇ ਆਇਆ ਹੈ, ਇਹ ਕੋਈ ਚੈੱਕ ਬਾਊਂਸ ਦਾ ਮਾਮਲਾ, ਜੋ 7 ਸਾਲ ਪੁਰਾਣਾ ਇਹ ਮਾਮਲਾ ਕੋਰਟ ਦੇ ਵਿੱਚ ਅਧੀਨ ਸੀ। ਸੋ ਮੁੰਬਈ ਦੀ ਅਦਾਲਤ ਨੇ ਉਹਦੇ ਉੱਤੇ ਸੁਣਵਾਈ ਕੀਤੀ ਹੈ ਤੇ ਰਾਮ ਗੋਪਾਲ ਵਰਮਾ ਨੂੰ ਜੋ 3,72,000 ਰੁਪਏ ਜਮ੍ਹਾਂ ਕਰਾਉਣ ਦੇ ਜੋ ਹੁਕਮ ਕੀਤੇ ਨੇ, ਉਹਦੇ ਨਾਲ ਨਾਲ 3 ਮਹੀਨੇ ਦੀ ਸਜ਼ਾ ਦਾ ਵੀ ਐਲਾਨ ਕੀਤਾ ਹੈ। ਸੋ ਰਾਮ ਗੋਪਾਲ ਵਰਮਾ ਦੇ ਖਿਲਾਫ ਇੱਕ ਵੱਡਾ ਫੈਸਲਾ ਦਿੱਤਾ ਹੈ ਅਦਾਲਤ ਨੇ। ਸੋ ਹੁਣ ਦੇਖਣ ਵਾਲੀ ਗੱਲ ਹੋਊਗੀ ਵੀ ਐਡੀ ਵੱਡੀ ਹਸਤੀ ਦੇ ਉੱਪਰ ਐਡੇ ਵੱਡੇ ਲਾਂਛਨ ਲੱਗਣੇ ਕਿਤੇ ਨਾ ਕਿਤੇ ਹਿੰਦੀ ਇੰਡਸਟਰੀ ਲਈ ਬੜੀ ਮੰਦਭਾਗੀ ਖਬਰ ਹੈ। ਇੱਦਾਂ ਦੀਆਂ ਅਪਡੇਟ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।